ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਉਮੀਦ ਕਰਦੇ ਹਾਂ ਦੋਸਤੋ ਸਾਰੇ ਆਪਣੇ ਭੈਣ ਭਰਾ ਤੁਸੀਂ ਠੀਕ ਹੋਵੋਗੇ। ਅੱਜ ਦੋਸਤੋ ਵੀਡੀਓ ਬਣਾਉਣ ਪਹੁੰਚੇ ਆ ਵੀਰ ਗਿੰਦਰ ਦੇ ਕੋਲ, ਪਿੰਡ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਗਿੰਦਰ ਵੀਰ ਦੇ ਘਰੋਂ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਬਣਾਈਆਂ ਨੇ, ਮਾਲ ਤੁਹਾਨੂੰ ਦਿਖਾਉਂਦੇ ਰਹੀਦਾ। ਜਿਹੜੇ ਭਰਾ ਨਵੇਂ ਜੁੜੇ ਆ, ਵਪਾਰ ਲਾਈਨ ਦਾ ਕੰਮ ਆ ਵੀਰ ਦਾ, ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਅੱਜ ਇਸ ਵੀਡੀਓ ਦੇ ਵਿੱਚ ਨਗ ਵੀ ਆਪਾਂ ਦਿਖਾਵਾਂਗੇ ਤੇ ਬਾਕੀ ਗੱਲਬਾਤ ਕਰਦੇ ਆ। ਗਿੰਦਰ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਮਹਾਰਾਜ। ਲਓ ਦੋਸਤੋ, ਸ਼ੁਰੂਆਤ ਕਰਾਂਗੇ ਆਪਾਂ ਪਹਿਲੇ ਨੰਬਰ ਤੇ ਕਿ ਤੁਸੀਂ ਵਹਿੜ ਸਾਹਮਣੇ ਦੇਖ ਲਓ, ਬਲੈਕ ਰੰਗ ਦੇ ਵਿੱਚ ਵਹਿੜ ਆ ਗਈ ਆ, ਵੱਡੇ ਕੱਦਕਾਰ ਦੇ ਵਿੱਚ ਆ, ਬੇਸ਼ੱਕ ਸਿੰਗ 3-3 4-4 ਇੰਚ ਸਿੰਗ ਹੈਗੇ ਆ, ਹਾਈਟ ਕੱਦ ਵੱਡਾ, ਲੇਵੇ ਅਡਰ ਦੀ ਬੜੀ ਸਾਫ ਸੁਥਰੀ ਆ। ਗਿੰਦਰ ਵੀਰੇ, ਸੂਆ ਕਿੰਨਵਾਂ?
ਸੂਆ ਸੰਧੂ ਸਾਹਿਬ ਦੂਜਾ ਆਂਦੇ, ਆਪਾਂ ਗਾੜੀਓਂ ਲਿਆਂਦੀ, ਤੀਜਾ ਵੀ ਹੋ ਸਕਦਾ।
ਲਓ ਵੀ ਦੂਜਾ ਸੂਆ ਅੱਗੋਂ ਚਲੋ ਕਹਿੰਦੇ ਸੀਗੇ, ਆਪਾਂ ਕਹਿ ਸਕਦੇ ਵੀ ਚਲੋ ਆਪਦੀ ਸਮਝ ਆਪਣੀ ਵੀ ਤੀਜਾ ਵੀ ਹੋ ਸਕਦੀ ਹੈ।
ਹਾਂਜੀ, ਤੀਜਾ ਵੀ ਹੋ ਸਕਦਾ।
ਠੀਕ ਆ। ਤੇ ਗਿੰਦਰ ਵੀਰੇ ਇੱਕ ਵਾਰੀ ਖੋਲ ਕੇ ਇਹਨੂੰ ਨਾਲ ਦੀ ਨਾਲ ਦਿਖਾਈਏ। ਅਡਰ ਕੁਆਲਿਟੀ ਕਿਸਾਨ ਵੀਰੇ ਬਹੁਤ ਖੂਬਸੂਰਤ ਆ।
ਇੱਕ ਸੰਧੂ ਸਾਹਿਬ ਇਸ ਤਰ੍ਹਾਂ ਇੱਕ ਚਲੋ ਆਪਾਂ ਗੱਲ ਦੱਸੀ ਚੰਗੀ ਹੁੰਦੀ ਆ, ਗੱਲਾਂ ਹੀ ਨਾ ਐਵੇਂ ਕਰੀ ਜਾਈਏ, ਗੱਲ ਦੱਸਣੀ ਵੀ ਚਾਹੀਦੀ ਹੈ।
ਹਾਂ ਬਿਲਕੁਲ ਜੀ। ਹਾਂ ਨਹੀਂ, ਆਪਾਂ ਵੀ ਆਪ ਵੀ ਖੁਦ ਤੋਂ ਹੀ ਸ਼ੁਰੂਆਤ ਕਰਦੇ ਆ ਜੀ।
ਆ ਨਾ ਆਵੇ ਇੱਥੇ ਨਾ ਇਹਦੇ ਮਰੋੜਾ ਵੱਜ ਗਿਆ ਗੱਡੀ ਤੇ ਲਾਉਣ ਲੱਗਿਆ, ਰਸਤੇ ਤੇ ਮੀਂਹ ਪਿਆ ਸੀ ਤੇ ਗਿੱਲੀ ਇੱਥੇ ਆਪਣੇ ਆਈ ਨਹੀਂ ਗਾੜੀ ਗੱਡੀ, ਉੱਚੇ ਥਾਂ ਲੱਥੀ ਤੇ ਮਰੋੜਾ ਵੱਜ ਗਿਆ ਤੇ ਇੱਥੇ ਮਾੜੀ ਜਿਹੀ ਸੋਜ ਪਾ ਗਈ ਆ, ਇੱਥੇ ਆਵੇ।
ਅੱਛਾ ਅੱਛਾ ਜੀ। ਆ ਬਿਲਕੁਲ ਗੋਡੇ ਤੇ। ਲਓ ਜੀ, ਅਗਲੀ ਲੱਤ ਤੇ ਗੋਡੇ ਦੇ ਕੋਲ ਦੋਸਤੋ ਤੁਸੀਂ ਵੇਖੋਗੇ ਅਗਲੀ ਲੱਤ ਤੇ ਬਿਲਕੁਲ ਜੁਆਇੰਟ ਤੇ ਜਿਹੜੀ ਮਾੜੀ ਜਿਹੀ ਸਵੈਲਿੰਗ ਜੀ ਆ।
ਤੇ ਬਾਕੀ ਹਾਂਜੀ ਉਹ ਦਿਹਾੜੀ ਡੰਗ ਦੇ ਵਿੱਚ ਰੋਕ ਹੋ ਜਾਊਗੀ, ਏਡੀ ਨਹੀਂ ਗੱਲ ਕੋਈ।
ਹਾਂ, ਬਾਕੀ ਥਣਾਂ ਦੀ ਟਿੱਪਣ ਟੁੱਪਣ ਦੀ 100% ਹੀ ਹੈ ਨਾ ਗਰੰਟੀ।
ਟਿੱਪਣ ਤੁੱਪਣ ਓਕੇ ਸੰਧੂ ਸਾਹਿਬ।
ਲਓ ਵੀ 100% ਹੀ ਜਿਹੜੀ ਟਿੱਪਣ ਤਸੱਲੀ ਰਹੂਗੀ।
ਹਾਂਜੀ,
ਤੇ ਬਾਕੀ ਤੁਹਾਡੇ ਸਾਹਮਣੇ ਆ ਪੂਰਾ ਬਾਡੀ ਸਟਰਕਚਰ ਹੈ।
ਚਵਾ ਚੂ ਬਹੁਤ ਜ਼ਿਆਦਾ ਸੰਧੂ ਸਾਹਿਬ ਆਵੇ ਨਾ, ਬਾਕੀ ਲਗਾਉਂਦੀ ਲਗਾਉਂਦੀ ਨਹੀਂ, ਉਸ ਤਰ੍ਹਾਂ ਮਾੜੀ ਜੀ ਭਲ ਜੀ ਪਾਈ ਆ।
ਆਹ ਦੇਖੋ। ਹਾਂ ਨਹੀਂ ਨਹੀਂ, ਬਾਕੀ ਤੋਰਾ ਤਾਂ ਗਿੰਦਰ ਸਹੀ ਹੈ ਸਾਰਾ ਹਨਾ।
ਹਾਂਜੀ ਹਾਂਜੀ,
ਬਾਕੀ ਕੋਈ ਇਹ ਨਹੀਂ ਮਹਿਸੂਸ ਕਰਾਉਂਦੀ ਵੀ ਕੋਈ ਪੈਰ ਦੱਬਦੀ ਆ। ਬਾਕੀ ਅਡਰ ਕੁਆਲਿਟੀ ਚੰਗੀ ਆ। ਦੁੱਧ ਦਾ ਦੋਸਤੋ ਤੁਸੀਂ ਅੰਦਾਜ਼ਾ ਲਾ ਲਿਆ ਜੀ, ਕਿਉਂਕਿ ਹਵਾਨਾ ਲੇਵਾ ਚੰਗਾ ਸੋਹਣਾ ਕਰਮ ਵਾਲੀ ਦਾ, ਬਿਲਕੁਲ ਭਰਮਾ ਲੇਵਾ। ਥੱਲਿਓਂ ਤੁਸੀਂ ਵੇਖੋਗੇ ਖਲਾਰ ਅਡਰ ਓਨਾ ਹੀ ਗਾਂਹ ਤੇ ਓਨਾ ਹੀ ਪਿਛਾਂ। ਤੇ ਥਣ ਦੀ ਵੰਡ ਵਿਰਲ ਚੰਗੀ ਆ, ਮੁੱਠੀ ਮੁੱਠੀ ਵਾਲੇ ਥਣ ਲੱਗਾ। ਸੋ ਤਿੱਪਣ ਦੀ ਵੈੜ ਕੋਈ ਵੀਰ ਆਨਲਾਈਨ ਆਪਣਾ ਸੌਦਾ ਕਰਦਾ ਤੇ ਬੇਸ਼ੱਕ ਤੁਸੀਂ ਵਪਾਰੀ ਭਰਾ ਤੇ ਜ਼ਿੰਮੇਵਾਰੀ ਜਾਂ ਉਹਨਾਂ ਦੀ ਰਿਸਪੌਂਸਿਬਿਲਟੀ ਤੇ ਖਰੀਦਦਾਰੀ ਕਰ ਸਕਦੇ ਜੇ। ਅਦਰਵਾਈਜ਼ ਇੱਥੇ ਆ ਕੇ ਮੇਰਾ ਭਰਾ ਆਪਦੇ ਹੱਥੀਂ ਟਿੱਪ ਕੇ ਜ਼ਰੂਰ ਤਸੱਲੀ ਕਰਿਆ ਕਰੋ, ਕਿਉਂਕਿ ਸ਼ਾਇਦ ਮੈਨੂੰ ਲੱਗਦਾ ਵੀ ਅੱਜ ਉਹ ਯੁੱਗ ਆ ਵੀ ਜਿਹਦੇ ਵਿੱਚ ਕੋਈ ਜ਼ਿਆਦਾ ਸਮਝਾਉਣ ਦੀ ਲੋੜ ਨਹੀਂ ਗੀ। ਹਰੇਕ ਭਰਾ ਮੇਰਾ ਭਰਾ ਸਿੱਖਿਆ ਸਿਖਾਇਆ, ਹਰੇਕ ਭਰਾ ਆਪਣੇ ਕਾਰੀਗਰ ਨੇ। ਠੀਕ ਹੈ ਜੀ। ਅਡਰ ਕੁਆਲਿਟੀ ਤੁਹਾਡੇ ਸਾਹਮਣੇ ਹੈ ਤੇ ਮੁੱਠੀ ਮੁੱਠੀ ਥਣ ਆ। ਆਹ ਦੇਖੋ ਜੀ, ਥਣ ਮੁੱਠੀ ਮੁੱਠੀ ਹੈ।
ਥਣ ਥੁਣ ਬਹੁਤ ਚੰਗਾ ਸੰਧੂ ਸਾਹਿਬ।
ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਮਾਰੋ ਝਾਤ, ਆਹ ਦੇਖੋ।
ਗਿੰਦਰ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ?
ਮੁੱਲ ਸੰਧੂ ਸਾਹਿਬ ਇਹਦਾ ਉਤਰਾ ਭਾਵੇਂ ਆਪਾਂ ਜੋ ਮਰਜ਼ੀ ਕਰੀ ਜਾਈਏ।
ਹਾਂ,
ਹਾਂ ਨਹੀਂ 55,000 ਦੀ ਦੇ ਦਿਆਂਗੇ।
55 ਦੀ।
ਹਾਂਜੀ,
ਯੈਸ ਨੋ ਜੀ ਵੀਰੇ?
ਕਰ ਦਾਂਗੇ ਮਾਨਤਾਨ 55 ਚੋਂ।
ਚਲੋ ਕਰਦੇ ਜੇ।
ਹਾਂਜੀ,
ਲਓ ਵੀ ਵਹਿੜ ਵੱਡੀ ਹੈ ਦੋਸਤੋ, 55,000 ਦੇ ਵਿੱਚੋਂ ਮਾਨਤਾਨ ਆ।
ਬਾਕੀ ਦੁੱਧ 20-22 ਕਿਲੋ ਭਰਾ ਦੂਗੀ, ਦੁੱਧ ਨੂੰ ਨਹੀਂ ਕਮੀ ਰਹਿੰਦੀ।
ਸੋ ਅੱਗੇ ਜਿਹੋ ਜਿਹਾ ਸਮਾਂ ਦੋਸਤੋ, ਜਿਹੋ ਜਿਹੀ ਰੁੱਤ ਆ ਜਾਣੀ ਹੈ ਤੇ ਤਕਰੀਬਨ ਵੀਰਾਂ ਦਾ 20 ਲੀਟਰ ਦੁੱਧ ਚਵਾ ਜੂਗੀ।
ਹਾਂਜੀ,
ਕੱਦ ਢਾਂਚੇ ਨੂੰ ਵੇਖ ਕੇ ਚਲੋ ਇੱਕ ਆਪਾਂ ਆਈਡੀਆ ਲਾ ਹੀ ਲੈਂਦੇ ਆ ਵੀ 20 ਲੀਟਰ ਦੁੱਧ ਚਵਾ ਜੂਗੀ।
ਕੱਦ ਕਾਠ ਬਹੁਤ ਵੱਡਾ, ਕੱਦ ਕਾਠ ਵੱਡਾ ਵਾ, ਥਣ ਮੁੱਠੀ ਵਾਲਾ ਬਹੁਤ ਚੰਗਾ ਵਿਰਲ ਵਿਰਲ।
ਹਾਂ, ਸੋ 55,000 ਦੀ ਮਿਲੂਗੀ। ਅੱਗੇ ਇੱਕ ਤੋਹਫਾ ਵੀ ਤੁਹਾਨੂੰ ਆਪਾਂ ਦਿਖਾਉਣਾ, ਠੀਕ ਹੈ ਜੀ। ਸੈਕਿੰਡ ਨੰਬਰ ਤੇ ਜਰਸੀ ਖੜੀ ਆ। ਯਾਰ ਜਰਸੀ ਵੀ ਬਹੁਤ ਖੂਬਸੂਰਤ ਆ, ਬੜੇ ਭਰਾ ਡਿਮਾਂਡ ਕਰਦੇ ਰਹਿੰਦੇ ਆ। ਲਾਲ ਰੰਗ ਦੇ ਵਿੱਚ ਆ। ਸੂਆ ਗਿੰਦਰ ਦੂਜਾ ਹੋਊਗੀ।
ਇਹ ਦੂਜਾ ਸੰਧੂ ਸਾਹਿਬ ਸੂਆ ਸੰਧੂ, ਸੀਲੀਆਂ ਬਹੁਤ ਜ਼ਿਆਦੀਆਂ ਸੰਧੂ ਸਾਹਿਬ।
ਆ ਵਿਖਾਈਏ ਮਾੜੀ ਸੀਲੀਆਂ ਸੂਲੀਆਂ ਨੂੰ ਕਰਕੇ। ਆਹ ਦੇਖੋ ਜੀ। ਸੋ ਧੀਰੀ ਆ ਦੋਸਤੋ, ਠੰਡੀ ਸੀਲ ਸਲੱਗ ਆ। ਥਣਾਂ ਦੀ ਤੁਸੀਂ ਵੇਖੋ, ਮੁੱਠੀ ਮੁੱਠੀ ਥਣ ਨਿਕਲ ਕੇ ਸਾਹਮਣੇ ਆਊਗਾ ਪਸਮ ਪਸਮ ਕੇ। ਤੇ ਦਿਨ ਗਿੰਦਰ ਕੱਢਦੀ ਕਿੰਨੇ ਕਾ?
ਅਜੇ ਸੰਧੂ ਸਾਹਿਬ 4-5 ਦਿਨ, 6 ਵੀ ਖੜ ਸਕਦੀ, 5 ਤੋਂ 6 ਦਿਨ।
ਲਓ 5 ਤੋਂ 6 ਦਿਨ।
ਬਹੁਤ ਜ਼ਿਆਦੀ ਬਣੂ ਸੰਧੂ ਸਾਹਿਬ।
ਲਓ ਜੀ 5 ਤੋਂ 6 ਦਿਨ ਦੋਸਤੋ ਹਜੇ ਆਰਾਮ ਨਾਲ ਲੈ ਜਾਣੇ ਆ ਕਰਮ ਵਾਲੀ ਨੇ। ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਬੂਥੀ ਜਿਵੇਂ ਆਪਾਂ ਵੇਖਦੇ ਆ ਪਿਓਰ ਨਸਲ ਬਰੀਡ ਦੀਆਂ ਵੈੜਾਂ ਨੂੰ। ਫੇਸ ਕੁਆਲਿਟੀ ਦੀ ਗੱਲ ਕਰੀਏ, ਬਲੈਕ ਫੇਸ, ਅੱਖਾਂ ਤੋਂ ਵੇਖੋ ਤੁਸੀਂ ਡਿਜ਼ਾਈਨ ਡੂੰਘ ਟੋਆ ਕਾਫੀ ਪੈਂਦਾ ਦੋਨਾਂ ਅੱਖਾਂ ਦੇ ਵਿੱਚ, ਬੂਥੀ ਛੋਟਾ ਕੰਨ, ਛੋਟੀ ਜਿਹੀ ਬੂਥੀ ਆ।
ਲਓ ਸੰਧੂ ਸਾਹਿਬ ਟੋਆ ਟਾਵਾ ਪੂਰਾ, ਕੰਨ ਕੁੰਨ ਵੇਖੋ।
ਫੇਸ ਕੁਆਲਿਟੀ ਇੱਕ ਜਿਹੜੀ ਦੋਸਤੋ ਪ੍ਰੈਜ਼ੈਂਟ ਕਰਦੀ ਪਈ ਆ ਵੀ ਬਹੁਤ ਵਧੀਆ ਚੰਗੀ ਖੂਬਸੂਰਤ ਵੈੜ ਆ, ਨਸਲ ਜਾਤ ਵਿੱਚ ਆ ਪੂਰੀ।
ਨਸਲ ਬੜੀ ਸੰਧੂ ਸਾਹਿਬ, ਪਿਓਰ ਨਸਲ, ਜਰਸੀ ਬਰੀਡ ਬਹੁਤ ਜ਼ਿਆਦੀ ਚੰਗੀ।
ਹਾਂ ਕਰੋ ਚੈੱਕ, ਠੀਕ ਹੈ ਜੀ।
ਬਾਕੀ ਬਣ ਜੂ ਅਜੇ ਬਹੁਤ ਜ਼ਿਆਦੀ।
ਬਾਕੀ 5-6 ਦਿਨ ਕੱਢ ਕੇ ਥੱਲੇ ਬਣੂਗੀ ਚੰਗੀ, ਹਨਾ।
ਹਾਂਜੀ ਹਾਂਜੀ,
ਲਓ ਵੀ 5-6 ਦਿਨਾਂ ਚ ਚੰਗੀ ਤਿਆਰੀ ਕਰ ਜੂਗੀ ਜਰਸੀ। ਬੜੇ ਭਰਾ ਆਪਣੇ ਸ਼ੌਂਕ ਰੱਖਦੇ ਤੇ ਨਾਲੇ ਇਹੋ ਜਿਹੀ ਸਾਫ ਸੁਥਰੀ ਵੈੜ ਹਰੇਕ ਭਰਾ ਨੂੰ ਚਾਹੀਦੀ ਹੈ ਵੀ ਜ਼ਿਆਦਾਤਰ ਮੰਗ ਡਿਮਾਂਡ ਕਰਦੇ ਰਹਿੰਦੇ ਆ ਵੀ ਜਰਸੀ ਬਰੀਡ ਦੇ ਵਿੱਚ ਵੈੜ ਚਾਹੀਦੀ ਆ। ਸੋ ਬਾਕੀ ਲੇਵੇ ਦੀ ਬੜੀ ਸਫਾਈ ਆ, ਕੋਈ ਕਿਸੇ ਰਕਮ ਦੀ ਛਾਂਗ ਫੋੜ ਨਹੀਂ ਗੀ। ਚਾਰੇ ਥਣ ਆ ਬੜੀ ਚੰਗੀ ਵੰਡ ਸਪੇਸ ਤੇ। ਸੋ ਜਿਵੇਂ ਜਿਵੇਂ ਲੇਵਾ ਭਰਿਆ ਕਰਮਾਂ ਵਾਲੀ ਨੇ ਥੋੜਾ ਜਿਹਾ ਗੈਪ ਗੂਪ ਹੋਰ ਵੀ ਨਿਕਲ ਕੇ ਸਾਹਮਣੇ ਆ ਜਾਊਗਾ। ਕਰੋ ਚੈੱਕ,
ਲਓ ਜੀ, ਥਣ ਬਹੁਤ ਸੋਹਣਾ ਸੰਧੂ ਸਾਹਿਬ।
ਆ ਦੇਖੋ। ਹਾਂ ਬਹੁਤ ਵਧੀਆ। ਗਿੰਦਰ ਵੀਰੇ ਕੀ ਮੁੱਲ ਕੀ ਡਿਮਾਂਡ ਕਰਦੇ ਇਸ ਜਰਸੀ ਦੀ?
ਸੰਧੂ ਸਾਹਿਬ ਇਹਦੇ 55 ਹੀ ਆ।
55 ਹੀ ਆ।
ਹਾਂਜੀ, ਕਰ ਦਾਂਗੇ ਮਾਨਤਾਨ 55 ਚ ਇਹਦਾ।
ਅੱਜ ਫਿਰ 55 55 ਦੀ ਗਿੰਦਰ ਰੀਲ ਪਾਤੀ ਫਿਰ, ਹਨਾ।
ਹਾਂਜੀ ਆ,
ਚਲੋ ਕੋਈ ਨਹੀਂ, ਮਾਨਤਾਨ ਕਰਕੇ ਦੋਸਤੋ ਮਾਲ ਦਿੱਤਾ ਜਾਊਗਾ। 55,000 ਦੀ ਵੱਛੀ ਆ। ਬਾਕੀ ਤੋਰਾ ਫੇਰਾ ਕਰਕੇ ਦੋ ਚੌਂ ਥਾਵਾਂ ਤੋਂ ਟਰਾਈ ਮਾਰ ਕੇ ਬੇਸ਼ੱਕ ਆਪਦਾ ਇੱਥੇ ਆ ਜਾ ਜੇ, ਠੀਕ ਆ ਜੀ। ਹਰੇਕ ਭਰਾ ਨੇ ਆ
ਜਿਸ ਤਰ੍ਹਾਂ ਮਰਜ਼ੀ ਅੱਜ ਤਸੱਲੀ ਕਰਨ ਸੰਧੂ ਸਾਹਿਬ। ਇੱਥੇ ਜੇ ਕੋਈ ਆਉਣ ਵਾਲਾ ਵੀਰ ਇੱਥੇ ਵੀ ਆਣ ਕੇ ਅੱਜ ਤਸੱਲੀ ਕਰ ਸਕਦਾ।
ਹਾਂ
ਟਿੱਪਣ ਦੀ ਆਪਣੀ ਫੁੱਲ ਗਰੰਟੀ ਹੋਊ ਥਣਾਂ ਦੀ, ਭਾਰ ਪਿੱਛੇ ਦੀ ਵੀ ਗਰੰਟੀ ਹੋਊ।
ਨਹੀਂ ਨਹੀਂ ਟੋਹ ਦਾ ਕਰਮ ਵਾਲੀ ਤੇ ਠੀਕ ਆ।
ਹਾਂਜੀ,
ਲਓ ਵੀ ਗਰੰਟੀਆਂ ਤਸੱਲੀਆਂ ਜਿਹੜੀਆਂ ਦੋਸਤੋ ਭਾਰ ਪਿੱਛੇ ਦੀਆਂ ਨੇ, ਟਿੱਪਣ ਦੀ ਗਰੰਟੀ ਆ। ਜਿਹੜਾ ਕੋਈ ਆਨਲਾਈਨ ਵੀ ਸੌਦਾ ਕਰਦਾ ਇੱਥੇ ਆਣ ਕੇ ਜੇ ਕੋਈ ਭਰਾ ਦੀ ਤਸੱਲੀ ਕਰਨੀ ਚਾਹੁੰਦਾ ਤੁਸੀਂ ਟੇਪੀ ਲੈਣੀ ਆ। 55,000 ਦੀ ਆ, ਬਹੁਤ ਪਿਆਰੀ ਵੱਛੀ ਆ। ਸੋ 5-4 ਦਿਨਾਂ ਦੇ ਵਿੱਚ ਹੋਰ ਵੀ ਚੰਗੀ ਬਣ ਜੂਗੀ ਥੱਲੇ। ਆਹ ਦੇਖੋ ਜੀ, ਆਹ ਵੇਖੋ।
ਹਾਂ, ਠੀਕ ਆ।
ਬਰੀਕ ਬਰੂਕ ਬੜੀ ਸੰਧੂ ਸਾਹਿਬ।
ਇੱਧਰ ਗਿੰਦਰ ਸੈਕਿੰਡ ਨੰਬਰ ਤੇ, ਥਰਡ ਨੰਬਰ ਤੇ ਆਪਣੇ ਕੋਲ ਤੀਜੇ ਨੰਬਰ ਤੇ ਆ ਵੈੜ ਆ ਗਈ ਕ੍ਰਾਸ ਬਰੀਡ।
ਹਾਂਜੀ।
ਇਹ ਕ੍ਰਾਸ ਕੋਈ ਮੰਨ ਲਏ ਹਨਾ?
ਹਾਂਜੀ, ਸਾਹੀਵਾਲ ਕ੍ਰਾਸ।
ਸਾਹੀਵਾਲ ਦਾ ਕ੍ਰਾਸ ਆ ਗਿਆ।
ਹਾਂਜੀ।
ਲਓ ਜੀ, ਸਾਹੀਵਾਲ ਦਾ ਕ੍ਰਾਸ ਅੰਗ ਆ। ਬਾਕੀ ਕੱਦ ਵੱਡਾ ਵੈੜ ਦਾ, ਇਹ ਵੀ ਗੱਭਣੀ ਹੈ?
ਇਹ ਵੀ ਗੱਭਣੀ ਆ ਸੰਧੂ ਸਾਹਿਬ।
ਕਿੰਨੇ ਸਮੇਂ ਦੀ?
ਫਿਰ ਇਹਦੀ ਤਿਆਰੀ ਚ ਹੀ ਹੈ, ਇਹ ਵੀ 2-4 ਦਿਨ ਖੜੂ, ਵੱਡੀ ਗੱਲ ਹਫਤਾ ਲੈ ਜਾਊਗੀ, ਚਾਹੇ ਕੋਈ ਲਾ ਲਓ 5-7 ਦਿਨ ਲੈ ਜਾਊ।
ਇਹ ਹਫਤੇ ਦੇ ਅੰਦਰ ਅੰਦਰ ਆਈ ਖਲੋਤੀ ਹੈ ਨਾ?
ਆਈ ਖਲੋਤੀ ਆ। ਤੇ ਇਹਦੀ ਇੱਕ ਹੋਰ ਆਪਣੀ ਗਰੰਟੀ ਆ, ਸੂ ਕੇ ਜਦੋਂ ਗੱਬਣ ਵੀਰ ਕੋਈ ਖੜਦਾ ਨਾ, ਸੂ ਕੇ ਲੱਤ ਛੱਡ ਕਰੇ,
ਹਾਂ। ਆ। ਹਾਂ। ਹਾਂ, ਆ,
ਸਾਰੇ ਪੈਸੇ ਵਾਪਸ, ਨਾਲ ਕਿਰਾਇਆ ਵੀ ਦਵਾਂਗੇ ਆਪਾਂ।
ਹਾਂ।
ਹਾਂਜੀ।
ਇੱਕ ਹੁੰਦਾ ਵੀ ਪਹਿਲਾਂ ਲੱਤਾਂ ਛੜਾ ਮਾਰਨ ਵਾਲੀਆਂ ਹੁੰਦੀਆਂ, ਇੱਕ ਹੁੰਦੀਆਂ ਵੀ ਪਹਿਲਾਂ ਸੀਲ ਠੰਡੀਆਂ ਹੁੰਦੀਆਂ ਪਰ ਸੂ ਕੇ ਖਰਾਬ ਕਰਦੀਆਂ ਨੇ।
ਸੂ ਕੇ ਖਰਾਬ ਕਰਦੀਆਂ। ਇਹ ਸੂ ਕੇ ਗਾਂ ਖਰਾਬ ਕਰੇ ਨਾ ਵੈੜ, ਤੇ ਆਪਾਂ ਗਾਂ ਲੱਦ ਕੇ ਵੀਰ ਘੱਲ ਦੇਣ, ਵੀਡੀਓ ਪਾ ਦੇਣ ਵੀ ਆਹ ਵੇਖ ਲਓ ਭਾਊ, ਇੱਥੋਂ ਗੱਡੀ ਜਾਊਗੀ ਲੱਦ ਕੇ ਤੇ ਪੈਸੇ ਵਾਪਸ ਦੇ ਕੇ ਤੇ ਕਿਰਾਇਆ ਵੀ ਜਿਹੜਾ ਉਹਨਾਂ ਨੂੰ ਬਾਅਦ ਚ ਆਪਾਂ ਜਿਹੜੇ ਜਾਵੇ।
ਆ। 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 ਹਾਂ। ਲਓ ਵੀ ਇਹ ਵੀ ਗੱਲ ਨਾਲ ਹੀ ਆ ਮੇਰੇ ਵੀਰੋ। ਥਣ ਕਰਮਾਂ ਨੂੰ ਬੁਲਾਇਆ ਗਿਆ, ਮੁੱਠੀ ਮੁੱਠੀ ਥਣ ਲੱਗਾ। ਦੂਜਾ ਸੂਆ ਹੋਊਗੀ ਹਨਾ?
ਦੂਜਾ ਸੂਆ ਸੰਧੂ ਸਾਹਿਬ।
ਦੂਜਾ ਸੂਆ, ਲਵੀ ਵੈੜ ਆ।
ਹਾਂਜੀ।
ਬਾਕੀ ਚਿਹਰੇ ਮੋਹਰੇ ਤੋਂ ਤੁਸੀਂ ਆਪ ਹੀ ਦੇਖ ਲਿਆ ਜੇ,
ਅਜੇ ਹੈਗੀ ਵੀ ਛਿੱਗੀ ਜਾਪਦੀ ਸੰਧੂ ਸਾਹਿਬ ਆਵੇ।
ਛਿੱਗੀ ਛੁੱਗੀ ਆ ਵੈੜ, ਅੱਗੇ ਲੱਖਣ ਡਿਆ ਵੀ ਮੂੰਹ ਤੋਂ ਕੂਲੀ ਆ ਬਿਲਕੁਲ।
ਹਾਂਜੀ।
ਠੀਕ ਆ ਜੀ, ਦੂਜਾ ਸੂਆ ਦੋਸਤੋ ਇਸ ਵੈੜ ਨੇ ਸੂਣਾ।
ਟਿੱਪਣ ਤੁੱਪਣ ਇਹ ਵੀ ਬੜੀ ਵਧੀਆ ਸੰਧੂ ਸਾਹਿਬ।
ਸੋ ਝੋਲਾ ਆਪਾਂ ਤੁਹਾਨੂੰ ਪ੍ਰੋਪਰ ਦਿਖਾਵਾਂਗੇ ਤਸੱਲੀ ਨਾਲ। ਝੋਲੇ ਝਾਲੇ ਦੀ ਕਰਮਾਂ ਵਾਲੀ ਤੁਸੀਂ ਵੇਖਿਆ ਜੇ, ਖਲਾਰ ਖਲੂਰ ਲੇਵੇ ਦਾ ਚੰਗਾ, ਬਣ ਜੂਗੀ ਥੱਲੇ ਚੰਗੀ। ਠੀਕ ਹੈ ਜੀ।
ਥੋੜੀ ਨਾ ਆਈ ਆ ਘਰੋਂ ਕਿਸੇ ਦੇ ਸੰਧੂ ਸਾਹਿਬ ਤੇ ਕਾਹਲ ਪੈਂਦੀ, ਉਹਦਾ ਕਰਕੇ ਆਪਾਂ ਤਾਂ ਹੀ ਪਹਿਲੋਂ ਗਰੰਟੀ ਜਿਹੜੀ ਗੱਲ ਦੀ ਦੱਸਤੀ ਆ ਵੀ ਕੋਈ ਚੱਕਰ ਹੀ ਨਹੀਂ, ਆਪਾਂ ਜ਼ਿੰਮੇਵਾਰੀ ਇਸ ਗੱਲ ਦੀ ਆਪਣੀ ਗਰੰਟੀ ਆ ਕੇ ਸੂ ਕੇ ਨਾ ਮਿਲੇ ਤੇ ਆਪਾਂ ਵਾਪਸ ਮੰਗਾਵਾਂਗੇ।
ਆ। ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਜਿਹੜੇ ਪਸ਼ੂ ਤਕਰੀਬਨ ਕੋਈ ਦੂਜਾ ਸੂਆ, ਕਈ ਪਹਿਲਾ ਸੂਆ, ਤੀਜਾ ਸੂਆ, ਇਹੋ ਜਿਹੇ ਪਸ਼ੂ ਹੁੰਦੇ ਆ ਵਪਾਰ ਲਾਈਨ ਦੇ ਵਿੱਚ ਘਰੋਂ ਪਹਿਲੀ ਵਾਰੀ ਨਿਕਲੇ ਹੁੰਦੇ ਆ।
ਤੇ ਸੰਧੂ ਸਾਹਿਬ ਪਹਿਲਾ ਸੂਆ ਉਹਨਾਂ ਚੋਇਆ ਵਾ ਤੇ ਉਹਨਾਂ ਗਰੰਟੀ ਦਿੱਤੀ ਇਸ ਗੱਲ ਦੀ ਆਪਾਂ ਨੂੰ।
ਹਾਂ, ਲਓ ਜੀ, ਆਹ ਦੇਖੋ, ਬਾਕੀ ਲੇਵਾ ਕਰਮਾਂ ਵਾਲੀ ਵੀ ਵੇਖੋ।
ਹਾਂਜੀ।
ਠੀਕ ਆ ਜੀ, ਥੱਲਿਓਂ ਖੁੱਲਾ ਖਾਲਾ ਲੇਵਾ, ਖਲਾਰ ਵਾਲਾ ਲੇਵਾ, ਮੁੱਠੀ ਮੁੱਠੀ ਥਣ।
ਦੁੱਧ ਵੀ ਸੰਧੂ ਸਾਹਿਬ 15 ਕਿਲੋਆਂ ਦੇ ਦਊਗੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੁੱਧ ਦੋਸਤੋ ਚਲੋ ਜੋ ਬੈਕਗ੍ਰਾਉਂਡ ਪਿੱਛੋਂ ਮਿਲਦੀ ਆ ਉਹ ਵਪਾਰੀ ਭਰਾ ਨੂੰ ਅੱਗੇ ਦੱਸਣੀ ਪੈਂਦੀ ਹੈ ਵੀ ਚਲੋ ਇੰਨਾ ਕੁ ਆਪਾਂ ਨੂੰ ਦੱਸਿਆ ਹੈ। ਉਸ ਅਕੋਰਡਿੰਗ ਤੁਸੀਂ ਵੀ ਆਪਣੀ ਜੱਜਮੈਂਟ ਰੱਖਿਆ ਕਰੋ ਵੀ ਇਹ 15 ਵੀ ਚਵਾ ਸਕਦੀ ਹੈ, 16 ਵੀ ਚਵਾ ਸਕਦੀ ਹੈ ਤੇ 14 ਵੀ ਚਵਾ ਸਕਦੀ ਹੈ। ਠੀਕ ਆ। ਬਾਕੀ ਅਡਰ ਲੇਵੇ ਦੀ ਸਾਫ ਸੁਥਰੀ ਹੈ ਜਿੱਥੋਂ ਤੱਕ ਮੈਂ ਮੌਕੇ ਤੇ ਦੇਖ ਰਿਹਾ। ਕੱਦ ਤਕਰੀਬਨ ਮੀਡੀਅਮ ਤੋਂ ਪਲੱਸ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ, ਲਵੀ ਆ, ਛਾਂਟਵਾਂ ਸਰੀਰ ਆ ਤੇ ਦੂਜਾ ਸੂਆ, ਮੂੰਹੋਂ ਦੰਦੀ ਛਿੱਗੀ, ਇਹ ਕਨਫਰਮ ਬੇਸ਼ੱਕ ਤੁਸੀਂ ਇੱਥੇ ਆਣ ਕੇ ਵੀ ਕਰ ਸਕਦੇ ਹੋ। ਮੂੰਹ ਦੰਦੀ ਕੋਈ ਛਿੱਗੀ ਜਾਪਦੀ ਆ, ਵੀਰਗਿੰਦਰ ਨੇ ਦੱਸਿਆ। ਠੀਕ ਆ।
ਕੋ ਮਿੰਟ ਵੇਖ ਲੈਨੇ ਫੇਰ ਆਪਾਂ ਪੱਕੀ ਥਾਂ ਸੰਧੂ ਸਾਹਿਬ।
ਹਾਂ,
ਕਰਦੀ ਹੈ ਜੀ।
ਆ ਪਾਸੇ ਵਾਲੀਆਂ ਕੰਨੀਆਂ ਜੇ ਬਰਾਬਰ ਕਰਨ ਡਈ ਆ, ਠੀਕ ਆ। ਸੋ ਮਤਲਬ ਕੋਈ ਛਿੱਗੀ ਜਾਂ ਜਵਾਨ ਹੁੰਦੀ ਵੀ ਮੰਨ ਸਕਦੇ ਹੋ ਤੁਸੀਂ ਵੀ ਹਜੇ ਕੰਨੀਆਂ ਜਿਹੜੀਆਂ ਬਰਾਬਰ ਕਰਦੀ ਆ। ਸੋ ਇਹ ਲੇਵੇ ਦੀ ਬਣਤਰ ਆ ਦੋਸਤੋ, ਇਹ ਵਹਿੜਾਂ ਅੱਜ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਸੀ ਗਿੰਦਰ ਵੀਰ ਦੇ ਫਾਰਮ ਤੋਂ। ਬਾਕੀ ਤੁਸੀਂ ਸਾਹਮਣੇ ਦੇਖ ਹੀ ਲਿਆ, ਗਰੰਟੀ ਤਸੱਲੀ ਇਹ ਵੀਰ ਨੇ ਦਿੱਤੀ ਆ ਵੀ ਸੂਣ ਸਵਾਉਣ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਕਰਮਾਂ ਵਾਲੀ ਲੱਤ ਛੱਡ ਕਰੇ ਜਾਂ ਕਿਸੇ ਭਰਾ ਨੂੰ ਤੰਗ ਕਰੇ ਤੇ ਉਹ ਆਪਾਂ ਪੈਸੇ ਦੇ ਦਾਂਗੇ ਤੇ ਸਾਡੀ ਚੀਜ਼ ਸਾਨੂੰ ਲੱਦ ਕੇ ਭੇਜ ਸਕਦਾ ਕੋਈ ਭਰਾ। ਤੇ ਇਦੋਂ ਵੱਧ ਤਾਂ ਸ਼ਾਇਦ ਕੋਈ ਵੀ ਮੈਨੂੰ ਲੱਗਦਾ ਕਿ ਕੋਈ ਭਰੋਸਾ ਗਰੰਟੀ ਨਹੀਂ ਦੇ ਸਕਦਾਗਾ। ਬਾਕੀ ਟਿੱਪ ਕੇ ਤਸੱਲੀ ਕਰਕੇ ਆਪਣੀ ਲੈ ਕੇ ਜਾਓ, ਠੀਕ ਆ ਜੀ। ਗੱਭਣ ਆ ਤੇ ਲੈਣੇ ਦੇਣੇ ਗਾਂਹ ਮੁਕੱਦਰ ਹੁੰਦੇ ਆ, ਠੀਕ ਆ ਜੀ। ਸੋ ਚੰਗਾ ਪੈ ਜਾਣਾ ਪਸ਼ੂ, ਮਾੜਾ ਪੈ ਜਾਣਾ, ਉਹ ਬਾਅਦ ਦੀਆਂ ਗੱਲਾਂ ਨੇ। ਸੋ ਕੋਈ ਐਬ ਵਾਲਾ ਪਸ਼ੂ ਸਟਾਰਟਿੰਗ ਤੋਂ ਵੀ ਗੱਲਬਾਤ ਕੀਤੀ ਸੀ, ਥੋੜੀ ਜੀ ਸਮੇਂ ਦੀ ਮੁਸ਼ਕਲ ਰਹਿੰਦੀ ਹੈ ਵੀ ਸਮੇਂ ਕਰਕੇ ਥੋੜੀ ਵੀਡੀਓ ਲੈਂਥੀ ਨਾ ਹੋਵੇ। ਇੱਕ ਦਿਨ ਕੋਈ ਵੱਖਰੇ ਟਾਈਮ ਬਹਿ ਕੇ ਖਲੋ ਕੇ ਪੂਰੀ ਤਸੱਲੀ ਨਾਲ ਭੈਣ ਭਰਾਵਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਮੇਰਾ ਭਰਾ ਚੰਗਾ ਸਾਫ ਸੁਥਰੇ ਕੰਮ ਕਰ ਗਿਆ। ਤੇ ਗਿੰਦਰ ਵੀਰੇ, ਮੁੱਲ ਦਾ ਦੱਸ ਦੇ।
ਇਹ ਸੰਧੂ ਸਾਹਿਬ ਆਪਾਂ ਦੇਣ ਲੈਣ ਵਾਲਾ ਹੀ ਕੰਮ ਕਰਨਾ 45,000 ਦੀ ਦੇ ਦਾਂਗੇ ਸੰਧੂ ਸਾਹਿਬ, ਮੁੱਲ ਭਾਵੇਂ ਜਿੰਨਾ ਮਰਜ਼ੀ।
ਆ 45,000 ਦੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਲਓ ਵੀ 45,000 ਦੀ ਗਿੰਦਰ ਵੀਰ ਕਹਿੰਦਾ ਵੀ ਇਹ ਦੇ ਦਿਆਂਗੇ ਆਪਾਂ, ਹਾਂ ਨਾ ਜਿਹੜੀ 45,000 ਦੀ ਏ। ਬਾਕੀ ਮੇਰਾ ਭਰਾ ਕਰ ਲਓ ਕਬਜ਼ਾ ਇਹਨਾਂ ਤੇ, ਠੀਕ ਹੈ ਜੀ, ਕਿਉਂਕਿ ਵਹਿੜਾਂ ਦੋ 55 55,000 ਦੀਆਂ ਪਾਤੀਆਂ ਨੇ, ਇੱਕ ਇਹ 45,000 ਦੀ ਪਾ ਦਿੱਤੀ ਆ। ਵਹਿੜਾਂ ਗੱਭਣਾ ਤਿੰਨੇ ਪਸੰਦ ਆ ਜਾਣਗੀਆਂ, ਕੋਈ ਵੀ ਭਰਾ ਇੱਥੇ ਆਉਂਦਾ ਛੱਡ ਕੇ ਨਹੀਂ ਜਾਂਦਾਗਾ, ਇਹ ਵਾਅਦਾ ਆਪਣਾ, ਠੀਕ ਹੈ ਜੀ। ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀਆਂ ਕਰੋ। ਗਿੰਦਰ ਵੀਰੇ, ਇੱਕ ਨੰਬਰ ਜਿਹੜੇ ਬੋਲਦੇ ਆਪਣੇ।
9592564563।
ਠੀਕ ਹੈ ਵੀਰੇ।
ਹਾਂਜੀ।
ਸੋ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।